ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਰਾਇਤੇ ਵਾਲੀ ਬੂੰਦੀ, ਯਾਨੀ ਕਿ ਨਮਕੀਨ ਬੂੰਦੀ। ਪਰਫੈਕਟ ਰਾਇਤਾ ਬਣੂਗਾ, ਪਰਫੈਕਟ ਦਹੀਂ ਬਣੂਗਾ ਇਹਦੇ ਨਾਲ। ਤੁਸੀਂ ਦੇਖ ਸਕਦੇ ਆ ਇੱਕਦਮ ਗੋਲ ਗੋਲ ਬਣੂਗੀ। ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਵਾਂਗੇ। ਦਸ ਮਿੰਟ ਦੇ ਵਿੱਚ ਇਹ ਬਣ ਜੂਗੀ ਤੇ ਇਹਨੂੰ ਪੰਜ ਮਹੀਨੇ ਤੋਂ ਵੀ ਵੱਧ ਸਟੋਰ ਕਰਕੇ ਰੱਖ ਸਕਦੇ ਆ। ਇੱਕਦਮ ਕ੍ਰਿਸਪੀ ਕਰਾਰੀ ਬਣੂਗੀ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਲੈ ਰਹੀ ਹਾਂ ਬੇਸਣ। ਕੋਈ ਵੀ ਕੌਲੀ ਘਰ ਦੀ ਲੈ ਲੈਣੀ ਆ, ਉਹਦੇ ਨਾਲ ਇੱਕ ਕੌਲੀ ਬੇਸਣ ਦੀ ਲੈ ਲੈਣੀ ਆ। ਤੁਸੀਂ ਜਿੰਨੀ ਬੂੰਦੀ ਬਣਾਉਣਾ ਚਾਹੋ ਉਨਾ ਬੇਸਣ ਲੈ ਸਕਦੇ ਆ। ਇੱਕ ਚੌਥਾਈ ਚਮਚ ਇਹਦੇ ਵਿੱਚ ਲੂਣ ਪਾਵਾਂਗੇ ਤੇ ਇੱਕ ਚੌਥਾਈ ਚਮਚ ਹੀ ਲਾਲ ਮਿਰਚ ਪਾਊਡਰ ਪਾਵਾਂਗੇ। ਇਹ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਚੰਗੇ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਇਹਦੇ ਵਿੱਚ ਇੱਕ ਕੌਲੀ ਪਾਣੀ ਪਾਵਾਂਗੇ। ਜਿੰਨਾ ਬੇਸਣ ਹੁੰਦਾ ਆ ਉਨਾ ਹੀ ਪਾਣੀ ਲੱਗਦਾ ਇਹਦੇ ਵਿੱਚ। ਇਹ ਰੈਸਿਪੀ ਦੇ ਵਿੱਚ ਜਿਹੜਾ ਆ ਤੁਸੀਂ ਨਾਪ ਤੋਲ ਦਾ ਬਹੁਤ ਹੀ ਧਿਆਨ ਰੱਖਣਾ, ਕਿਉਂਕਿ ਜੇ ਹਲਕਾ ਜਿਹਾ ਵੀ ਨਾਪ ਤੋਲ ਉੱਪਰ ਹੋਇਆ ਤੇ ਆਪਣੀ ਜਿਹੜੀ ਇਹ ਬੇਸਣ ਦੀ ਜਿਹੜੀ ਬੂੰਦੀ ਹੈ ਇਹ ਵਧੀਆ ਨਹੀਂ ਬਣਨੀ। ਤੇ ਦੇਖੋ ਕਿੰਨਾ ਪਰਫੈਕਟ ਆ, ਇਹਦੇ ਵਿੱਚ ਬਿਲਕੁਲ ਵੀ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ, ਇਹ ਚੀਜ਼ ਦਾ ਵੀ ਆਪਾਂ ਬਿਲਕੁਲ ਧਿਆਨ ਰੱਖਣਾ ਆ। ਇਹ ਦੇਖੋ ਪੂਰਾ ਇੱਕ ਕੌਲੀ ਪਾਣੀ ਲੱਗ ਚੁੱਕਿਆ ਆ। ਹੁਣ ਇਹਦੇ ਵਿੱਚ ਦੋ ਚੁਟਕੀਆਂ ਮਿੱਠਾ ਸੋਡਾ ਪਾਵਾਂਗੇ। ਇਹ ਵੀ ਬਿਲਕੁਲ ਆਪਸ਼ਨਲ ਆ, ਪਰ ਜੇ ਤੁਸੀਂ ਮਿੱਠਾ ਸੋਡਾ ਪਾਓਗੇ ਤੇ ਤੁਹਾਡੀ ਬੂੰਦੀ ਬੜੀ ਫਲੱਫੀ ਤੇ ਕ੍ਰਿਸਪੀ ਬਣੂਗੀ। ਇਹ ਆਪਾਂ ਐਂਡ ਤੇ ਹੀ ਪਾਉਣਾ ਆ। ਤੇ ਦੇਖੋ ਕਿੰਨਾ ਸਮੂਥ ਆ ਆਪਣਾ, ਐਵੇਂ ਦਾ ਹੀ ਹੋਣਾ ਚਾਹੀਦਾ ਆ। ਜੇ ਬਹੁਤਾ ਗਾੜਾ ਹੋਊਗਾ ਤੇ ਆਪਣੀ ਬੂੰਦੀ ਜਿਹੜੀ ਆ ਉਹ ਗੋਲ ਗੋਲ ਨਹੀਂ ਬਣੂਗੀ, ਫਲੈਟ ਜੀ ਬਣੂਗੀ, ਤੇ ਬਾਹਲਾ ਪਤਲਾ ਹੋਊਗਾ ਤੇ ਜਿਹੜਾ ਆਪਣੀ ਘੁਲ ਜੂਗੀ ਜਾ ਕੇ, ਬਿਲਕੁਲ ਵੀ ਗੋਲ ਨਹੀਂ ਬਣੂਗੀ। ਇੱਦਾਂ ਦੀ ਹੀ ਕੰਸਿਸਟੈਂਸੀ ਹੋਣੀ ਚਾਹੀਦੀ ਆ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਤੇ ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ ਦੇਖੋ ਇਹ ਮੈਂ ਘਰੇ ਬਣਾਇਆ ਇੱਕ ਬੋਤਲ ਨੂੰ ਕੱਟ ਕੇ ਉਹਦੇ ਵਿੱਚ ਮੈਂ ਸ਼ੇਕ ਕੀਤੇ ਨੇ। ਇਹ ਦੇਖੋ ਇਹਦੇ ਨਾਲ ਬੂੰਦੀ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ। ਬਾਕੀ ਤੁਸੀਂ ਇਹ ਛੰਨੀ ਨਾਲ ਵੀ ਬਣਾ ਸਕਦੇ ਆ। ਮੈਂ ਤੁਹਾਨੂੰ ਦੋਨੇ ਤਰੀਕੇ ਨਾਲ ਬਣਾ ਕੇ ਦਿਖਾਉਂਗੀ। ਸਭ ਤੋਂ ਪਹਿਲਾਂ ਇੱਥੇ ਮੈਂ ਤੇਲ ਗਰਮ ਹੋਣੇ ਰੱਖਤਾ ਹੈ। ਤੇਲ ਇਹ ਦੇਖੋ ਫੁੱਲ ਗਰਮ ਹੋਣਾ ਚਾਹੀਦਾ ਤੁਹਾਡਾ। ਬੂੰਦੀ ਹਮੇਸ਼ਾ ਤੇਜ਼ ਗੈਸ 'ਤੇ ਹੀ ਫਰਾਈ ਕਰਨੀ ਹੁੰਦੀ ਆ। ਤੇਲ ਹਮੇਸ਼ਾ ਗਰਮ ਹੋਣਾ ਚਾਹੀਦਾ ਹੈ। ਅਤੇ ਤੇਲ ਦਾ ਜਿਹੜਾ ਆ, ਤੇਲ ਕਦੇ ਵੀ ਜਿਹੜਾ ਬੂੰਦੀ ਫਰਾਈ ਕਰਨ ਵੇਲੇ ਘੱਟ ਨਹੀਂ ਲੈਣਾ ਹੈਗਾ। ਜੇ ਘੱਟ ਹੋਊਗਾ ਤਾਂ ਆਪਣੀ ਬੂੰਦੀ ਫਲੈਟ ਹੋ ਜੂਗੀ ਅਤੇ ਜੇ ਵੱਧ ਹੋਊਗਾ ਤਾਂ ਵਧੀਆ ਬਣੂਗੀ। ਤੁਸੀਂ ਦੇਖ ਹੀ ਸਕਦੇ ਆ ਕਿੰਨੀ ਵਧੀਆ ਆਪਣੀ ਗੋਲ ਗੋਲ ਬੂੰਦੀ ਬਣੀ ਹੈ ਇੱਕਦਮ, ਬਿਲਕੁਲ ਵੀ ਜਿਹੜਾ ਆ ਉਹ ਖਰਾਬ ਨਹੀਂ ਹੋਈ। ਇਹ ਦੇਖੋ ਮਤਲਬ ਇਹ ਪਰਫੈਕਟ ਕੰਸਿਸਟੈਂਸੀ ਹੈ। ਜੇ ਤੁਹਾਡੀ ਫਲੈਟ ਹੋ ਜੂਗੀ ਬੂੰਦੀ ਤਾਂ ਮਤਲਬ ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ, ਅਤੇ ਜੇ ਤੁਹਾਡੀ ਬੂੰਦੀ ਜਿਹੜੀ ਹੈ ਗੋਲ ਗੋਲ ਨਹੀਂ ਬਣ ਰਹੀ, ਪੂੰਛ ਜਿਹੀ ਬਣ ਰਹੀ ਹੈ, ਤਾਂ ਮਤਲਬ ਕਿ ਤੁਹਾਨੂੰ ਬੇਸਣ ਪਾਉਣ ਦੀ ਉਹਦੇ ਵਿੱਚ ਜ਼ਰੂਰਤ ਹੈ। ਇਹ ਦੇਖੋ ਕਿੰਨੀ ਵਧੀਆ ਹੈ। ਇਹਨੂੰ ਆਪਾਂ ਬਾਅਦ 'ਚੋਂ ਜਿਹੜਾ ਹੈ ਉਹ ਮੀਡੀਅਮ ਗੈਸ 'ਤੇ ਫਰਾਈ ਕਰ ਲੈਣਾ ਹੈ ਪਾਉਣ ਤੋਂ ਬਾਅਦ ਵਿੱਚ, ਅਤੇ ਇਹਨੂੰ ਹਲਕਾ ਜਿਹਾ ਕ੍ਰਿਸਪੀ ਕਰ ਲੈਣਾ ਹੈ ਅਤੇ ਫਿਰ ਇਹਨੂੰ ਕੱਢ ਲੈਣਾ ਹੈ। ਦੇਖੋ ਬਹੁਤ ਹੀ ਜ਼ਿਆਦਾ ਸੌਖਾ ਹੈ ਬੂੰਦੀ ਨੂੰ ਬਣਾਉਣਾ, ਬਹੁਤ ਹੀ ਵਧੀਆ ਬਣਦੀ ਆ ਇੱਕਦਮ, ਜਿਹੜਾ ਹੈ ਛੇਤੀ ਛੇਤੀ ਬਣ ਜਾਂਦੀ ਹੈ ਫਟਾਫਟ, ਅਤੇ ਇਹਨੂੰ ਜਿਹੜਾ ਹੈ ਉਹ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਾਉਣ ਦੇ ਵਿੱਚ। ਅਤੇ ਜੇ ਆਪਣੇ ਕੋਲ ਬੂੰਦੀ ਨਾ ਹੋਵੇ ਘਰੇ ਤਾਂ ਆਪਾਂ ਫਟਾਫਟ ਬਣਾ ਸਕਦੇ ਹਾਂ। ਇਹ ਦੇਖੋ ਨਾਲੇ ਬਾਜ਼ਾਰੋਂ ਬਹੁਤ ਹੀ ਮਹਿੰਗੀ ਮਿਲਦੀ ਹੈ, ਘਰ ਦੇ ਵਿੱਚ ਇਹਨੂੰ ਆਪਾਂ ਘੱਟ ਸਮਾਨ ਦੇ ਨਾਲ ਅਤੇ ਘੱਟ ਖਰਚੇ ਦੇ ਵਿੱਚ ਬਣਾ ਸਕਦੇ ਹਾਂ। ਇਹ ਦੇਖੋ ਮੈਂ ਇੱਦਾਂ ਬਾਰ ਬਾਰ ਬਣਾ ਰਹੀ ਹਾਂ, ਦੇਖੋ ਕਿੰਨੀ ਵਧੀਆ ਬਣ ਰਹੀ ਆ।
ਇਹ ਦੇਖੋ, ਜਦੋਂ ਤੱਕ ਇਹਦੇ ਉੱਤੇ ਜਿਹੜੇ ਆ ਬਬਲਸ ਆਊਗੇ ਉਦੋਂ ਤੱਕ ਮਤਲਬ ਤੁਹਾਡੀ ਬੂੰਦੀ ਕੱਚੀ ਆ, ਹਲੇ ਚੱਜ ਨਾਲ ਪਕਾਉਣਾ ਹੈ ਬੂੰਦੀ ਨੂੰ, ਨਹੀਂ ਤੇ ਉਹ ਕੱਚਾ ਕੱਚਾ ਸਵਾਦ ਆਊਗਾ ਬੂੰਦੀ ਦੇ ਵਿੱਚ। ਇਹ ਦੇਖੋ, ਹੁਣ ਮੈਂ ਤੁਹਾਨੂੰ ਇਹ ਛੰਨੀ ਦੇ ਨਾਲ ਬਣਾਉਣਾ ਸਿਖਾ ਰਹੀ ਹਾਂ। ਛੰਨੀ ਦੇ ਨਾਲ ਵੀ ਬਹੁਤ ਹੀ ਵਧੀਆ ਬਣਦੀ ਹੈ, ਬਸ ਛੰਨੀ ਨੂੰ ਆਪਾਂ ਹਾਈਟ 'ਤੇ ਰੱਖਣਾ ਆ। ਕਦੇ ਵੀ ਜਦੋਂ ਬੂੰਦੀ ਬਣਾ ਰਹੇ ਹਾਂ, ਚਾਹੇ ਉਹ ਛੰਨੀ ਨਾਲ ਬਣਾ ਰਹੇ ਹਾਂ, ਚਾਹੇ ਉਹ ਦੂਜੇ ਬੋਤਲ ਵਾਲੇ ਨਾਲ ਬਣਾ ਰਹੇ ਹਾਂ, ਹਮੇਸ਼ਾ ਉੱਪਰ ਰੱਖਣਾ ਹੈ ਉਹਨੂੰ ਹਾਈਟ 'ਤੇ। ਨੀਚੇ ਰੱਖਾਂਗੇ ਤਾਂ ਆਪਣੀ ਬੂੰਦੀ ਪਰਫੈਕਟ ਨਹੀਂ ਬਣੂਗੀ, ਥੋੜ੍ਹੀ ਉੱਚਾ ਰੱਖਣਾ ਹੈ ਹਲਕਾ ਜਿਹਾ। ਅਤੇ ਦੇਖੋ, ਇੱਥੇ ਮੈਂ ਦਹੀਂ ਬਣਾ ਰਹੀ ਹਾਂ, ਜਿੱਦਾਂ ਆਪਾਂ ਨੋਰਮਲ ਬਣਾਈ ਦਾ ਹੀ ਹੈ, ਲੂਣ ਮਿਰਚ ਪਾ ਕੇ ਨੋਰਮਲ। ਦੇਖੋ, ਮੈਂ ਬੂੰਦੀ ਨੂੰ ਸੋਕ ਕਰਤਾ ਸੀਗਾ ਦਸ ਕੁ ਮਿੰਟ ਦੇ ਲਈ। ਬੂੰਦੀ ਜਦੋਂ ਭਿਓਤੀ ਹੁੰਦੀ ਹੈ ਤਾਂ ਬਹੁਤ ਹੀ ਵਧੀਆ ਬਣਦਾ ਇਹ। ਇਹ ਦੇਖੋ ਕਿੰਨੀ ਪਰਫੈਕਟ ਬੂੰਦੀ ਬਣੀ ਹੈ, ਸੋਫਟ ਇੱਕਦਮ। ਹੁਣ ਇਹ ਦੇਖੋ, ਇੱਕਦਮ ਗੋਲ ਗੋਲ ਛੋਟੀ ਛੋਟੀ ਬਹੁਤ ਹੀ ਵਧੀਆ ਬਣਦੀ ਹੈ, ਤੁਸੀਂ ਦੇਖ ਹੀ ਸਕਦੇ ਆ। ਇਹ ਦੇਖੋ, ਆਪਣੀ ਇਹ ਬਹੁਤ ਹੀ ਵਧੀਆ ਕ੍ਰਿਸਪੀ ਕਰਾਰੀ ਬੂੰਦੀ ਬਣ ਕੇ ਤਿਆਰ ਆ। ਜ਼ਰੂਰ ਇਹਨੂੰ ਬਣਾਇਓ, ਬਾਜ਼ਾਰੋਂ ਲੈਣਾ ਭੁੱਲ ਜਾਓਗੇ ਜੇ ਇੱਕ ਵਾਰੀ ਇਹਨੂੰ ਬਣਾਉਂਗੇ ਅਤੇ ਸਟੋਰ ਕਰਕੇ ਰੱਖੋਗੇ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਸ ਦੇ ਲਈ। ਇਹ ਦੇਖੋ ਕਿੰਨੀ ਵਧੀਆ ਆ। ਹੋਰਾਂ ਨਾਲ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਰੇ ਘਰੇ ਇਹਨੂੰ ਬਣਾਉਣ, ਬਾਜ਼ਾਰੋਂ ਲਿਆਉਣਾ ਬੰਦ ਕਰ ਦੇਣ। ਇਹ ਦੇਖੋ ਕਿੰਨੇ ਵਧੀਆ ਬਣੀ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਬਣੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।